ਹਾਂਜੀ ਮਾਤਾ ਜੀ, ਪਿੰਡ ਕੌਰੀਆਂ ਦੇ ਵਿੱਚ ਜਿਹੜਾ ਕੈਂਪ ਲਗਾਇਆ ਗਿਆ ਮੈਡੀਕਲ ਬਿਮਾਰੀਆਂ ਦਾ ਚੈੱਕਅਪ ਲਈ, ਤੁਸੀਂ ਆਏ ਹੋ ਵੱਡੀ ਗਿਣਤੀ ਦੇ ਵਿੱਚ, ਕਿਸ ਤਰ੍ਹਾਂ ਦਾ ਉਪਰਾਲਾ ਹੈ ਜਿਹੜਾ ਨੌਜਵਾਨਾਂ ਵੱਲੋਂ ਇਹ ਕੀਤਾ ਗਿਆ ਹੈ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਸਾਡੀ ਗਰੀਬ ਜਨਤਾ ਨਹੀਂ ਹਸਪਤਾਲਾਂ ਦੇ ਵਿੱਚ ਅਸੀਂ ਇਲਾਜ ਕਰਵਾ ਸਕਦੇ, ਟੈਸਟ ਸਾਡੇ ਤੋਂ ਨਹੀਂ ਕਰਵਾਈ ਜਾਂਦੇ, ਅਸੀਂ ਗਰੀਬ ਆਂਗੇ। ਬਹੁਤ ਵਧੀਆ ਗੱਲ ਹੈ, ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਜਿਹੜਾ ਤੁਸੀਂ ਇੱਥੇ ਕੈਂਪ ਲਾਇਆ ਹੈ। ਸਾਨੂੰ ਦਵਾਈ ਮਿਲੂਗੀ, ਸਾਨੂੰ ਸਹੂਲਤ ਮਿਲ ਰਹੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਡੇ ਗਰੀਬਾਂ ਬਾਰੇ ਇੰਨੀ ਹੈਲਪ ਕਰ ਰਹੇ ਹੋ, ਸੋਚਿਆ ਸਾਡੇ ਬਾਰੇ। ਵੈਰੀ ਵੈਰੀ ਗੁੱਡ ਵੀਰੇ, ਧੰਨਵਾਦ ਤੁਹਾਡਾ।
ਕਿੰਨੀ ਕੁ ਗਿਣਤੀ ਦੇ ਵਿੱਚ ਜਿਹੜੀਆਂ ਬੀਬੀਆਂ ਇੱਥੇ ਆਈਆਂ ਨੇ ਪਿੰਡ ਚੋਂ ਅੱਜ?
ਹੋਣਗੀਆਂ ਤਕਰੀਬਨ 60-70 ਦੇ ਕਰੀਬ ਹੋਣਗੀਆਂ। ਬਾਕੀ ਹਜੇ ਆਈ ਜਾਂਦੀਆਂ ਨੇ, ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਹੈ, ਆਈ ਜਾਂਦੀਆਂ ਨੇ ਸਾਰੀਆਂ।
ਹਾਂਜੀ, ਅੱਜ ਤੁਸੀਂ ਪਿੰਡ ਕੌਰੀਆਂ ਦੇ ਵਿੱਚ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਹੈ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਜਾ ਰਿਹਾ ਤੇ ਕੀ ਪੂਰਾ ਪ੍ਰੋਗਰਾਮ ਹੈ?
ਸਰ, ਅਸੀਂ ਨੀਲਕੰਠ ਮਲਟੀ ਸਪੈਸ਼ਲਿਟੀ ਹਸਪੀਟਲ ਵੱਲੋਂ ਅਸੀਂ ਇੱਥੇ ਮੈਡੀਕਲ ਕੈਂਪ ਲਾਇਆ ਤੇ ਜਿਹਦੇ ਵਿੱਚ ਅਸੀਂ ਅਲੱਗ-ਅਲੱਗ ਬਿਮਾਰੀਆਂ ਦੇ ਜਿਹੜੇ ਅੱਜ ਕਾਮਨ ਜਿਹੀਆਂ ਜਿਵੇਂ ਚੱਲਦੇ ਆ, ਗੋਡਿਆਂ ਦਾ ਦਰਦ ਹੋ ਗਿਆ, ਜਿਵੇਂ ਪੇਟ 'ਚ ਦਰਦ ਹੋ ਗਿਆ, ਵੀ ਇਦਾਂ ਦੇ ਕਾਮਨ ਜਿਹੀਆਂ ਬਿਮਾਰੀਆਂ ਦੀ ਚੱਲ ਰਿਹਾ ਇਲਾਜ।
ਤੇ ਕਿੰਨੇ ਕੁ ਜਿਹੜੇ ਮਰੀਜ਼ ਨੇਗੇ ਜਾਂ ਚੈੱਕਅਪ ਕਰਵਾਉਣ ਲਈ ਪਹੁੰਚ ਰਹੇ ਨੇਗੇ?
ਸਰ, ਮੇਰੇ ਖਿਆਲ ਦੇ ਵਿੱਚ ਜਿੰਨੇ ਵੀ ਅਸੀਂ ਨੇ ਅੱਜ ਤੱਕ ਕੈਂਪ ਲਾਏ ਨੇ, ਉਹਨਾਂ ਦੇ ਸਭ ਤੋਂ ਵੱਧ ਜਿਹੜਾ ਮਰੀਜ਼ ਇੱਥੇ ਆਇਆ ਤੇ ਹੁਣ ਤੱਕ ਮੇਰਾ 100 ਤੋਂ ਉੱਪਰ ਅਸੀਂ ਪੇਸ਼ੈਂਟ ਦੇਖ ਚੁੱਕੇ ਹਾਂ।
ਇਹ ਜਿਹੜੇ ਆਪਣੇ ਪੈਂਫਲੇਟ ਤੇ ਲਿਖੇ ਹੋਏ ਨੇ, ਸਾਰੇ ਡਾਕਟਰ ਇੱਥੇ ਪਹੁੰਚੇ ਹੋਏ ਨੇ?
ਜੀ, ਕਿਹੜੇ ਕਿਹੜੇ?
ਉਹ ਪੈਂਫਲੇਟ ਤੇ ਆਪਣੇ ਤੇ ਲਿਖੇ ਨੇ ਡਾਕਟਰ।
ਨਹੀਂ ਨਹੀਂ ਸਰ, ਇਕੱਲੇ ਮੈਡੀਸਨ ਦੇ ਪਹੁੰਚੇ ਹੋਏ ਨੇ ਜੀ।
ਤੇ ਪਿੰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ ਮਿਲ ਰਿਹਾ ਜੀ?
ਸਰ, ਬਹੁਤ ਵਧੀਆ ਜੀ, ਬਹੁਤ ਵਧੀਆ ਅਰੇਂਜਮੈਂਟ ਹੈ, ਬਹੁਤ ਵਧੀਆ ਕੀਤਾ ਹੋਇਆ ਹੈ ਜੀ।
ਤੇ ਕਿੰਨੇ ਕੁ ਕੈਂਪ ਨੇ ਜਿਹੜੇ ਇਸ ਤਰ੍ਹਾਂ ਦੇ ਪਿੰਡਾਂ ਦੇ ਵਿੱਚ ਤੁਸੀਂ ਲਗਾ ਚੁੱਕੇ ਹੋ?
ਸਰ, ਅਸੀਂ ਹੁਣ ਤੱਕ 80 ਤੋਂ ਉੱਪਰ ਕੈਂਪ ਲਾ ਚੁੱਕੇ ਹਾਂ ਜੀ।
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲੇ ਨੇ ਜੋ ਕਿ ਪਿੰਡ ਕੌਰੀਆਂ ਦੇ ਵਿੱਚ ਬਾਬਾ ਸੁਜਾਨਗਰ ਕਲੱਬ ਵੱਲੋਂ ਇਹ ਕੈਂਪ ਲਗਾਇਆ ਗਿਆ ਹੈ, ਚੈੱਕਅਪ ਕੈਂਪ ਲਗਾਇਆ ਗਿਆ ਹੈ, ਜੋ ਲੋੜ ਅਨੁਸਾਰ ਦਵਾਈਆਂ ਵੀ ਦਿੱਤੀਆਂ ਜਾਂਦੀਆਂ ਨੇ। ਇਹ ਬਹੁਤ ਵਧੀਆ ਉਪਰਾਲੇ ਨੇ ਜੀ। ਆਪਾਂ ਨੂੰ ਹਰ ਪਿੰਡ ਦੇ ਵਿੱਚ ਇਹ ਉਪਰਾਲੇ ਕਰਨੇ ਚਾਹੀਦੇ ਨੇ, ਕਿਉਂਕਿ ਬਹੁਤ ਲੋਕਾਂ ਦਾ ਭਲਾ ਹੁੰਦਾ ਇਹਦੇ ਨਾਲ।
ਜਿਹੜਾ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਜਾਇਆ ਜਾ ਰਿਹਾ ਹੈਗਾ ਜਾਂ ਸਕੂਲਾਂ ਦੀ ਚੋਣ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਹੈ ਜਿਹੜਾ ਹੈਗਾ ਇਲਾਕੇ ਦੇ ਲੋਕਾਂ ਵੱਲੋਂ ਜਾਂ ਸਕੂਲ ਸਟਾਫ ਵੱਲੋਂ ਮਿਲ ਰਿਹਾ ਹੈ?
ਦੇਖੋ ਜੀ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਬੱਚਿਆਂ ਦੇ ਮਾਂ-ਬਾਪ ਵੀ ਉੱਥੇ ਹੀ ਹੁੰਦੇ ਆ ਜਦੋਂ ਮੰਤਰੀ ਸਾਹਿਬ ਆਉਂਦੇ ਆ ਉਦਘਾਟਨ ਕਰਨ, ਕਿਉਂਕਿ ਇਹ ਪਹਿਲੀ ਵਾਰ ਹੋਇਆ ਹੈ ਜਿਹੜਾ ਕਿ ਹਰ ਸਕੂਲ ਦੇ ਵਿੱਚ ਕਿਤੇ 60 ਲੱਖ, ਕਿਤੇ 30 ਲੱਖ, ਕਿਤੇ 40 ਲੱਖ। ਤੁਹਾਡਾ ਆਪਣਾ ਸਕੂਲ ਕੌਰੀਆਂ ਹੈ, ਤੁਹਾਨੂੰ ਪਤਾ ਹੀ ਹੈ ਕਿੰਨੇ ਕਰੋੜ ਤੋਂ ਉੱਪਰ ਰੁਪਈਏ ਆ ਗਏ। ਬਾਕੀ ਕੌਰੀਆਂ ਤੇ ਇਹੋ ਜਿਹਾ ਪਿੰਡ ਹੈ ਇੱਕ ਹਲਕੇ ਦਾ, ਜਿੱਥੇ ਸਾਰੇ ਹਲਕੇ ਤੋਂ ਹੀ ਪੈਸੇ ਵੱਧ ਆਏ ਆ।